ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਂਜੀ, ਆਪਾਂ ਕਰ ਰਹੀ ਆ ਕਮੀਜ਼ ਦੀ ਕਟਿੰਗ। ਆਪਾਂ ਤੁਹਾਨੂੰ ਦੱਸਦੇ ਹਾਂ ਇਸ ਵੀਡੀਓ ਦੇ ਵਿੱਚ ਸਾਰਾ ਆਪਣੇ ਕਸਟਮਰ ਦਾ ਕਿੰਨੇ ਇੰਚ ਤੀਰਾ ਆਏਗਾ ਤੇ ਕਿੰਨੇ ਇੰਚ ਛਾਤੀ, ਕਮਰ ਤੇ ਹਿੱਪ ਆ ਗਈ। ਹਾਂਜੀ, ਆਪਣੇ ਕਸਟਮਰ ਦਾ ਤੇਰਾਂ ਇੰਚ ਤੀਰੇ ਦੀ ਆਪਾਂ ਕਟਾਈ ਕੀਤੀ ਹੈ, ਸਾਢੇ ਬਾਰਾਂ ਇੰਚ ਤੀਰਾ ਤਿਆਰ ਹੈ ਜੀ। ਇੱਥੇ ਆਪਾਂ ਲਾਇਆ ਜੀ ਸਾਢੇ ਛੇ ਇੰਚ ਤੇ ਨਿਸ਼ਾਨ। ਉਸ ਤੋਂ ਬਾਅਦ ਜੀ ਆਪਾਂ ਨੀਚੇ ਵਾਲੀ ਸਾਈਡ ਨੂੰ ਲਾਇਆ ਹੈਗਾ ਸਾਢੇ ਛੇ ਇੰਚ ਤੇ ਨਿਸ਼ਾਨ ਹੀ ਨੀਚੇ ਵਾਲੀ ਸਾਈਡ ਨੂੰ ਲਾਉਣਾ ਹੈ ਆਪਾਂ ਨਿਸ਼ਾਨ। ਹਾਂਜੀ, ਆਪਾਂ ਸਾਢੇ ਸੱਤ ਇੰਚ ਰੱਖਿਆ ਮੋਢਾ। ਉਸ ਤੋਂ ਬਾਅਦ ਆਪਣੇ ਕਸਟਮਰ ਦੀ ਲਾਈ ਹੈ ਜੀ ਛਾਤੀ ਦਾ ਨਿਸ਼ਾਨ, ਆਪਣੀ ਬਾਈ ਇੰਚ ਛਾਤੀ ਹੈ ਜੀ, ਗਿਆਰਾਂ ਇੰਚ ਆਇਆ ਹਾਫ, ਗਿਆਰਾਂ ਇੰਚ ਤੇ ਨਿਸ਼ਾਨ ਲਾਇਆ ਜੀ। ਉਸ ਤੋਂ ਬਾਅਦ ਇੱਕ ਇੰਚ ਤੇ ਨਿਸ਼ਾਨ ਲਾਉਣਾ ਹੈ ਜੀ। ਇਸ ਤੋਂ ਬਾਅਦ ਇੱਕ ਨਿਸ਼ਾਨ ਆਪਾਂ ਦੋ ਇੰਚ ਤੇ ਲਾਉਂਦੇ ਹਾਂ ਜੀ। ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਥੋੜ੍ਹੀ ਥੋੜ੍ਹੀ ਇੱਕ ਇੰਚ ਵਾਲੇ ਜਿਹੜੀ ਆਪਾਂ ਕਾਟ ਪਾਈ ਉਹਦੇ ਹਿਸਾਬ ਨਾਲ ਆਪਾਂ ਇੱਕ ਇੰਚ ਦੀ ਗੋਲਾਈ ਦੇ ਦਿੰਦੇ ਹਾਂ। ਉਸ ਤੋਂ ਬਾਅਦ ਜਿਹੜੀ ਆਪਾਂ ਬੈਕ ਵਾਲੇ ਪੱਲੇ ਦੀ ਕਾਟ ਪਾਈ ਉਹਦੀ ਦੋ ਇੰਚ ਤੇ ਉਹਦੇ ਹਿਸਾਬ ਨਾਲ ਆਪਾਂ ਦੂਸਰਾ ਨਿਸ਼ਾਨ ਲਾ ਦੇਣਾ ਹੈਗਾ। ਹਾਂਜੀ, ਆਪਣੇ ਕਸਟਮਰ ਦੀ ਜਿਹੜੀਆਂ ਪਲੇਟ ਆਈਆਂ ਉਹ ਗਿਆਰਾਂ ਇੰਚ ਤੇ ਤਿਆਰ ਆ, ਆਪਾਂ ਸਾਢੇ ਗਿਆਰਾਂ ਇੰਚ ਤੇ ਨਿਸ਼ਾਨ ਲਾਇਆ ਹੈ। ਸਾਢੇ ਸੌਰੀ ਸੱਤ ਇੰਚ ਦੀ ਆਪਣੀ ਪਲੇਟ ਡੂੰਘੀ ਹੈ ਜੀ, ਸੱਤ ਇੰਚ ਤੇ ਆਪਾਂ ਇਹ ਨਿਸ਼ਾਨ ਲਾਇਆ। ਹਾਂਜੀ, ਇਸ ਤੋਂ ਬਾਅਦ ਆਪਾਂ ਦੋ ਇੰਚ ਤੇ ਨਿਸ਼ਾਨ ਲਾਇਆ ਹੈ ਜੀ ਇੱਕ। ਇਸ ਤਰ੍ਹਾਂ ਆਪਾਂ ਸੱਤ ਇੰਚ ਤੇ ਨਿਸ਼ਾਨ ਲਾਇਆ ਕਮਰ ਵਾਲੀ ਸਾਈਡ ਨੂੰ ਸੱਤ ਇੰਚ ਤੇ ਜਿਹੜਾ ਆਪਾਂ ਇਹ ਨਿਸ਼ਾਨ ਲਾਇਆ ਹੈ ਜੀ, ਜਿਹੜਾ ਆਪਾਂ ਪਲੇਟ ਤੋਂ ਦੋ ਇੰਚ ਦਾ ਨਿਸ਼ਾਨ ਲਾਇਆ ਹੈ, ਇਹ ਨਿਸ਼ਾਨ ਨੂੰ ਆਪਾਂ ਇਸ ਨਿਸ਼ਾਨ ਦੇ ਨਾਲ ਇਹ ਮਿਲਾ ਦੇਣਾ ਹੈਗਾ। ਹਾਂਜੀ, ਜਿਹੜੀ ਆਪਣੀ ਇਹ ਟੇਢੀ ਪਲੇਟ ਪਾਈ ਹੈਗੀ, ਇਹ ਪਲੇਟ ਆਪਾਂ ਇਸ ਤਰ੍ਹਾਂ ਦੋ ਇੰਚ ਤੋਂ ਉੱਪਰਲੀ ਸਾਈਡ ਨੂੰ ਲੈ ਜਾਣਾ ਹੁੰਦਾ ਹੈ। ਇਹ ਆਪਣੀ ਟੇਢੀ ਪਲੇਟ ਆ ਜੀ। ਹਾਂਜੀ, ਕਮਰ ਆਪਣੇ ਕਸਟਮਰ ਦੀ ਹੈਗੀ ਆ ਵੀਹ ਇੰਚ ਤਿਆਰ ਆ ਜੀ। ਆਪਾਂ ਗਿਆਰਾਂ ਉਹ ਸੌਰੀ ਵੀਹ ਇੰਚ ਤਿਆਰ ਆ, ਸਾਢੇ ਦਸ ਤੇ ਨਿਸ਼ਾਨ ਲਾਉਣਾ ਹੈਗਾ ਸਾਢੇ ਦਸ ਇੰਚ ਤੇ, ਕਿਉਂਕਿ ਆਪਾਂ ਇੱਕੀ ਇੰਚ ਦਾ ਨਿਸ਼ਾਨ ਲਾਇਆ ਹੈਗਾ, ਕਿਉਂਕਿ ਜਿਹੜੇ ਆਪਣੀ ਕਸਟਮਰ ਦੀ ਕਮਰ ਆ ਉਹ ਵੀਹ ਇੰਚ ਤਿਆਰ ਰਹਿ ਜਾਣੀ ਹੈਗੀ। ਇੱਕੀ ਦਾ ਨਿਸ਼ਾਨ ਤਾਂ ਲਾਇਆ, ਇੱਕੀ ਦਾ ਹਾਫ ਸਾਢੇ ਦਸ। ਤੇ ਜਿਹੜੀਆਂ ਆਪਣੀਆਂ ਇਹ ਪਲੇਟਾਂ ਪੈਣੀਆਂ ਜੀ, ਦੋਨੋਂ ਸਾਈਡ ਆਪਣੀਆਂ ਪਲੇਟਾਂ ਦੇ ਵਿੱਚ ਕੱਪੜਾ ਆ ਜਾਂਦਾ ਹੈਗਾ। ਫਿਰ ਆਪਣੇ ਉਸ ਤੋਂ ਬਾਅਦ ਵੀਹ ਇੰਚ ਹੀ ਕਮਰ ਤਿਆਰ ਰਹਿ ਜਾਣੀ ਆ। ਹਾਂਜੀ, ਇਸ ਤੋਂ ਬਾਅਦ ਹਿੱਪ ਆ ਜਿਹੜੀ ਆਪਣੀ ਕਸਟਮਰ ਦੀ ਉਹ ਵੀ ਬਾਈ ਇੰਚ ਹੈ, ਬਾਈ ਦਾ ਹਾਫ ਗਿਆਰਾਂ ਇੰਚ ਹੈ। ਸਾਈਡ ਸਿਲਾਈ ਦਾ ਨਿਸ਼ਾਨ ਆਪਾਂ ਸੋਲਾਂ ਇੰਚ ਤੋਂ ਲਾਇਆ ਹੈ ਜੀ, ਸਾਢੇ ਪੰਦਰਾਂ ਆਪਣੀ ਸਾਈਡ ਸਿਲਾਈ ਹੈ। ਹਾਂਜੀ, ਇਸ ਤਰ੍ਹਾਂ ਇਹ ਆਪਣੀ ਕਮੀਜ਼ ਦੀਆਂ ਕਾਟਾਂ ਆਈਆਂ, ਬਾਈ ਇੰਚ ਛਾਤੀ, ਵੀਹ ਇੰਚ ਕਮਰ ਤੇ ਬਾਈ ਇੰਚ ਹਿੱਪ। ਹਾਂਜੀ, ਜ਼ਰੂਰ ਦੱਸਿਓ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ ਆਪਣੀ। Thank you ਜੀ।